ਵੀ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਉੱਤੋਂ ਫਸੀਲ ਤੋਂ ਜਾਂ ਆਪਣਾ ਸੁਣਾਇਆ ਗਿਆ ਸੀ, ਉਹ ਪੂਰਾ ਇਨ ਬਿਨ ਲਾਗੂ ਹੋਵੇ ਤੇ ਜੋ ਸਾਖ ਇਸ ਟਾਈਮ ਡੇਗੀ ਜਾ ਰਹੀ ਹੈ ਅਕਾਲ ਤਖਤ ਸਾਹਿਬ ਦੀ ਜਾਂ ਜੋ ਮਰਿਆਦਾ ਦੇ ਉੱਤੇ ਹਮਲਾ ਹੋ ਰਿਹਾ, ਉਹ
ਫੋਟੋ ਮਾਰ ਲਈ।
ਆਏ ਆ ਜੀ, ਉਹ ਤੋਂ ਸਾਰਿਆਂ ਦੇ ਉਲਟ ਹੀ ਬੋਲਣ ਲੱਗ ਗਏ ਆ ਹੁਣ, ਹਨਾ। ਕੱਲ ਦੇ ਉਹ ਜਥੇਦਾਰ ਰਘਵੀਰ ਸਿੰਘ ਦੇ ਉਲਟ ਵੀ ਬੋਲਣ ਲੱਗ ਗਿਆ। ਉਹਨਾਂ ਨੂੰ ਤਾਂ ਹੁਣ ਸਾਰਿਆਂ ਨੂੰ ਕੋਈ ਮਾਨ ਇਸੇ ਕਰਕੇ ਜਿਹੜੇ ਆਮ ਪੰਥ ਆ ਉਹਨੂੰ ਉੱਠ ਕੇ ਆ ਕੇ ਅਰਦਾਸ ਕਰਨੀ ਪਈ, ਨਹੀਂ ਤਾਂ ਜੇ ਆ ਸਹੀ ਚੱਲਦਾ ਰਹਿੰਦਾ ਤਾਂ ਕਿਉਂ ਲੋਕਾਂ ਨੂੰ।
ਅਕਾਲ ਤਖਤ ਮਹਾਨ ਹੈ।
ਅਕਾਲ ਤਖਤ ਸਾਹਿਬ ਤੋਂ ਉੱਤੇ ਸਿੱਖਾਂ ਵਾਸਤੇ ਕੋਈ ਕਮੇਟੀ ਨਹੀਂ, ਕੋਈ ਪ੍ਰਬੰਧਕ ਕਮੇਟੀ ਨਹੀਂ, ਕੋਈ ਅੰਤਰਿਮ ਕਮੇਟੀ ਨਹੀਂ, ਕੋਈ ਲੀਡਰ ਨਹੀਂ, ਕੋਈ ਹੋਰ ਹੈ।
ਪੰਜ ਪ੍ਰਧਾਨੀ ਸਿਸਟਮ ਦੇ ਮੁਤਾਬਕ ਪੰਜ ਮੈਂਬਰ ਖੜੇ ਆ ਅਕਾਲ ਤਖਤ ਦੇ ਹੁਕਮਾਂ ਤੇ ਪਹਿਰਾ ਦੇਣ ਲਈ, ਪਰ ਜੇ ਸੱਤਾਂ ਦੇ ਵਿੱਚੋਂ ਇੱਕ ਵੀ ਹੋਵੇ ਤਾਂ ਵੀ ਭੱਜਿਆ ਨਹੀਂ ਮੰਨਿਆ ਜਾ ਸਕਦਾ। ਅਕਾਲ ਤਖਤ ਦੇ ਹੁਕਮ ਜੋ ਖੜਾ ਸੋ ਖੜਾ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੂੰ ਮੰਨਦੇ ਆ, ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਮੰਨਦੇ ਆ। ਜਿਹੜੇ ਅਕਾਲ ਤਖਤ ਦੇ ਨਾਲ ਟਕਰਾਉਂਦੇ ਆ, ਉਹਨਾਂ ਦਾ ਵਿਰੋਧ ਕਰਦੇ।
ਪਾਲ ਸਿੰਘ ਬਰਾੜ ਆ, ਮੈਂ ਮਿਸਲ ਸਤਲੁਜ ਦਾ ਮੁੱਖ ਸੇਵਾਦਾਰ ਹਾਂ। ਸਾਡਾ ਇਹ ਹੈ ਕਿ ਅਸੀਂ ਜਿੰਨੀਆਂ ਪੰਥਕ ਧਿਰਾਂ ਹੈਗੀਆਂ ਇਕੱਤਰ ਹੋ ਕੇ ਇੱਕ ਅਰਦਾਸ ਵਾਸਤੇ ਜਾ ਰਹੇ ਹਾਂ, ਕੋਈ ਹੋਰ ਇਦੂ ਹੈ ਨਹੀਂ ਕਿ ਵੀ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਉੱਤੋਂ ਫਸੀਲ ਤੋਂ ਜਾਂ ਆਪਣਾ ਸੁਣਾਇਆ ਗਿਆ ਸੀ, ਉਹ ਪੂਰਾ ਇਨ ਬਿਨ ਲਾਗੂ ਹੋਵੇ ਤੇ ਜੋ ਸਾਖ ਇਸ ਟਾਈਮ ਡੇਗੀ ਜਾ ਰਹੀ ਹੈ ਅਕਾਲ ਤਖਤ ਸਾਹਿਬ ਦੀ ਜਾਂ ਜੋ ਮਰਿਆਦਾ ਦੇ ਉੱਤੇ ਹਮਲਾ ਹੋ ਰਿਹਾ, ਉਹ ਸਾਰੇ ਰੋਕੇ ਤੇ ਉਹ ਬਰਕਰਾਰ ਰਹੇ।
ਲੇਕਿਨ ਦੂਜੇ ਪਾਸੇ ਸਾਬਕਾ ਅਕਾਲੀ ਆਗੂ ਵਿਰਸਾ ਵਲਟੋਹਾ ਵੱਲੋਂ ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ, ਉਸ ਨੂੰ ਕਿਸ ਤਰੀਕੇ ਦੇ?
ਉਹ ਆਏ ਆ ਜੀ, ਉਹ ਤੋਂ ਸਾਰਿਆਂ ਦੇ ਉਲਟ ਹੀ ਬੋਲਣ ਲੱਗ ਗਏ ਆ ਹੁਣ, ਹਨਾ। ਕੱਲ ਦੇ ਉਹ ਜਥੇਦਾਰ ਰਘਵੀਰ ਸਿੰਘ ਦੇ ਉਲਟ ਵੀ ਬੋਲਣ ਲੱਗ ਗਿਆ। ਉਹਨਾਂ ਨੂੰ ਤਾਂ ਹੁਣ ਸਾਰਿਆਂ ਨੂੰ ਕੋਈ ਮਾਨ ਮਰਿਆਦਾ ਨਹੀਂ ਰਹੀ। ਇਸੇ ਕਰਕੇ ਜਿਹੜੇ ਆਮ ਪੰਥ ਆ ਉਹਨੂੰ ਉੱਠ ਕੇ ਆ ਕੇ ਅਰਦਾਸ ਕਰਨੀ ਪਈ, ਨਹੀਂ ਤਾਂ ਜੇ ਆ ਸਹੀ ਚੱਲਦਾ ਰਹਿੰਦਾ ਤਾਂ ਕਿਉਂ ਲੋਕਾਂ ਨੂੰ ਉੱਠ ਕੇ ਆਉਣਾ ਪੈਣਾ ਸੀ।
ਲੇਕਿਨ ਜੋ SGPC ਦੀ ਅੰਤਰਿਮ ਕਮੇਟੀ ਹੈ, ਉਹ ਵੀ ਕਹਿੰਦੀ ਹੈ ਕਿ ਜਥੇਦਾਰ ਸਾਹਿਬਾਨ ਨੂੰ ਲਾਉਣਾ ਤੇ ਉਤਾਰਨਾ SGPC ਦੇ ਅਧਿਕਾਰ ਖੇਤਰ 'ਚ ਹੈ। ਉਸ ਨੂੰ ਕਿਸ ਤਰ੍ਹਾਂ ਦੇਖਦੇ ਜੇ, ਕੀ ਕਹਿਣਾ ਚਾਹੋਗੇ ਇਸ ਤੇ? ਕਿਉਂਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਅਕਾਲ ਤਖਤ ਸਾਹਿਬ ਸੁਪਰੀਮ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈਗਾ, ਉਹ ਇੱਕ ਮੈਨੇਜਮੈਂਟ ਐਕਟ ਹੈ, ਪ੍ਰਬੰਧ ਦਾ ਐਕਟ ਹੈਗਾ। ਉਹਦਾ ਜਿਹੜਾ ਪੰਥਕ ਜਿਹੜੀਆਂ ਸਟਰਕਚਰਸ ਆ ਜਾਂ ਸੰਸਥਾਵਾਂ ਹੈ, ਉਹਨਾਂ ਦੇ ਨਾਲ ਕੋਈ ਲੈਣ ਦੇਣ ਹੈ ਨਹੀਂ ਉਹਦਾ। ਉਹਨਾਂ ਦਾ ਕੰਮ ਆ ਕਿ ਹਾਂ ਵੀ ਇੱਥੇ ਆਪਣਾ ਗਲੀ ਕੂਚੀ ਸਹੀ ਹੋ ਗਈ, ਪ੍ਰਬੰਧ ਸਹੀ ਹੋ ਗਿਆ, ਆਉਣਾ ਜਾਣਾ ਸਹੀ ਆ, ਜਾਂ ਕਿਸੇ ਦੀ ਡਿਊਟੀਆਂ ਲਾਉਣੀਆਂ, ਉੱਥੋਂ ਤੱਕ ਸੀਮਤ ਆ। ਉਹ ਇੱਕ ਪੱਛਮੀ ਐਕਟ ਆ ਜਿਹੜੇ ਆਪਣੇ ਉੱਤੇ ਥੋਪਿਆ ਗਿਆ ਸੀ ਕਿਸੇ ਸਮੇਂ, ਉਹਦੇ ਵਿੱਚ ਇਹ ਕੋਈ ਪ੍ਰੋਵੀਜ਼ਨਸ ਹੈ ਨਹੀਂ। ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਜਾਂ ਕੋਈ ਹੋਰ ਵੀ ਜਥੇਦਾਰ ਹੈਗੇ ਆ, ਉਹ ਸਾਰੇ ਜਿਹੜਾ ਹੈਗਾ ਉਹ ਪੰਥ ਦੀ ਰਵਾਇਤ ਚੋਂ ਨਿਕਲਿਆ ਹੋਇਆ। ਗੁਰੂ ਹਰਗੋਬਿੰਦ ਸਾਹਿਬ ਨੇ ਜੋ ਮੀਰੀ ਪੀਰੀ ਦਾ ਤਖਤ ਸਾਜਿਆ, ਉਹਦੇ ਚੋਂ ਨਿਕਲੇ ਹੋਏ ਆ। ਉਹਦੇ ਵਿੱਚ ਕੋਈ ਅੰਤਰਿਮ ਕਮੇਟੀ, ਕੋਈ ਮਨੁੱਖ ਆ ਕੇ ਕਹੀ ਜਾਵੇ, ਉਹ ਅੱਡ ਗੱਲ ਆ। ਦੂਜੀ ਗੱਲ, ਜਦੋਂ ਪੁਰਾਣੇ ਰਿਕਾਰਡ ਪਏ ਆ ਜਿਹਦੇ ਵਿੱਚ ਇਹ ਬਿਲਕੁਲ ਕਲੀਅਰ ਹੈਗਾ, ਜਦੋਂ ਸ਼੍ਰੋਮਣੀ ਕਮੇਟੀ ਦੀਆਂ ਆਪਣਾ ਉਹਦੇ ਚ ਮਤੇ ਪਏ ਵੇ ਆ, ਉਸ ਤੋਂ ਬਾਅਦ ਦੁਬਾਰਾ ਧਰਮ ਪ੍ਰਚਾਰਕ ਕਮੇਟੀ ਨੇ ਮਤਾ ਪਾਇਆ ਸੀ ਕਿ ਵੀ ਇਹ ਬਿਲਕੁਲ ਅਲੱਗ ਸਟਰਕਚਰ ਦਾ, ਇਹਨਾਂ ਦੇ ਉੱਤੇ ਕਿਸੇ ਹੋਰ ਦਾ ਕੋਈ ਹੈ ਨਹੀਂ। ਇਹ ਅਕਾਲ ਤਖਤ ਸਾਹਿਬ ਤੋਂ ਉੱਤੇ ਸਿੱਖਾਂ ਵਾਸਤੇ ਕੋਈ ਕਮੇਟੀ ਨਹੀਂ, ਕੋਈ ਪ੍ਰਬੰਧਕ ਕਮੇਟੀ ਨਹੀਂ, ਕੋਈ ਅੰਤਰਿਮ ਕਮੇਟੀ ਨਹੀਂ, ਕੋਈ ਲੀਡਰ ਨਹੀਂ, ਕੋਈ ਹੋਰ ਹੈ।
ਅੱਜ ਕਿੰਨੇ ਜਥੇਬੰਦੀਆਂ?
ਹਾਂਜੀ, ਅਸੀਂ ਜੀ ਵੈਸੇ ਤਾਂ ਸਾਰਾ ਪੰਥ ਹੀ ਹੈ ਜੀ, ਜਥੇਬੰਦੀਆਂ ਤਾਂ ਕਿਹੜੀਆਂ ਹੁੰਦੀਆਂ ਸੀ, ਉਹ ਸਾਰੇ ਆਪਾਂ ਇੱਕੋ ਕੰਮ ਚੱਲੇ ਆ, ਕੋਈ ਜਥੇਬੰਦੀਆਂ ਵਾਲੀ ਗੱਲ ਨਹੀਂ।
ਕਿੰਨੇ ਜਥੇਬੰਦੀਆਂ ਪਹੁੰਚੇ?
ਆਪਾਂ ਇਸ ਸਮੇਂ ਕੋਈ ਉਹ ਜਿਵੇਂ ਕਹੀਏ ਕਿ ਮਿਸਲ ਵੰਡ ਵਾਲੀ ਗੱਲ ਨਹੀਂ ਕਿ ਸਾਰੇ ਪੰਥਕ ਜਜ਼ਬੇ ਨਾਲ ਆਏ ਆ। ਆਪਾਂ ਉਹ ਇਹ ਆ ਕਿ ਵੱਖ-ਵੱਖ, ਹਾਂ ਉਹ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧ ਰੱਖਦੇ ਆ, ਪਰ ਜਿਹੜਾ ਇੱਥੇ ਮਸਲਾ ਹੈ ਉਹ ਪੰਥਕ ਮਸਲਾ ਤੇ ਆਪਾਂ ਇਹ ਕਹਿ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਪੰਥਕ ਜਥੇਬੰਦੀਆਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੇ ਜੋ ਫੈਸਲਾ ਕੀਤਾ ਹੈ ਅਕਾਲੀ ਦਲ ਦੀ ਭਰਤੀ ਸੰਬੰਧੀ ਕਮੇਟੀ ਨੂੰ ਜੋ ਹੁਕਮ ਕੀਤਾ, ਉਹਨਾਂ ਦਾ ਧੰਨਵਾਦ ਕਰਨ ਲਈ ਅਕਾਲ ਤਖਤ ਸਾਹਿਬ ਤੇ ਅਰਦਾਸਾਂ ਕਰਕੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਲਈ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕਿ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਉਹਦੇ ਤੇ ਪਹਿਰਾ ਦੇਣਾ ਤੇ ਸਾਰੀਆਂ ਜਥੇਬੰਦੀਆਂ ਦੇ ਨਾਲ ਰਲ ਕੇ ਭਰਤੀ ਦੇ ਵਿੱਚ ਪੂਰੇ ਯੋਗਦਾਨ ਪਾਉਣ ਦਾ ਜਿਹੜਾ ਹੈਗਾ ਉਹ ਅਸੀਂ ਸਾਰਿਆਂ ਨੇ ਫੈਸਲਾ ਕੀਤਾ।
ਲੇਕਿਨ ਅਕਾਲੀ ਦਲ ਦੀ ਭਰਤੀ ਲਈ ਜੋ 7 ਮੈਂਬਰੀ ਕਮੇਟੀ ਬਣੀ ਸੀ, ਉਹ 5 ਮੈਂਬਰੀ ਤੇ ਸੀਮਤ ਹੋ ਗਈ। ਇਸ ਤੋਂ ਬਾਅਦ ਜਿਸ ਤਰੀਕੇ ਦੀ ਬਿਆਨਬਾਜ਼ੀਆਂ ਹੁਣ ਚੱਲ ਰਹੀਆਂ, ਉਸ ਨੂੰ ਕਿਸ ਤਰੀਕੇ ਦੇ?
ਕੀ ਕਿਹਾ ਤੁਸੀਂ, ਦੁਬਾਰਾ ਦੱਸੋ?
ਅਕਾਲੀ ਦਲ ਦੀ ਭਰਤੀ ਲਈ 7 ਮੈਂਬਰੀ ਕਮੇਟੀ ਬਣੀ ਸੀ, ਉਹ ਹੁਣ 5 ਮੈਂਬਰੀ ਤੇ ਸਿਮਟ ਗਈ। ਅਜੇ ਵੀ ਉਸ ਦੇ ਵਿੱਚੋਂ ਕੋਈ ਕੋਆਰਡੀਨੇਟਰ ਫਾਈਨਲ ਨਹੀਂ ਹੋਇਆ 5 ਮੈਂਬਰੀ ਤੋਂ, ਤੇ ਜਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਹੋ ਰਹੀਆਂ, ਉਸ ਨੂੰ ਕਿਸ ਤਰੀਕੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਿਮਟਣ ਵਾਲੀ ਨਹੀਂ ਗੱਲ ਹੁੰਦੀ। ਜੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਦੁਸ਼ਮਣਾਂ ਦਾ ਹਾਥੀ ਆ ਰਿਹਾ, ਸਾਡਾ ਹਾਥੀ ਦੁਨੀ ਚੰਦ ਮੁਕਾਬਲਾ ਕਰੂਗਾ, ਤੇ ਦੁਨੀ ਚੰਦ ਭੱਜ ਗਿਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਮੁਕਾਬਲਾ ਖਤਮ ਹੋ ਗਿਆ। ਗੁਰੂ ਜੀ ਨੇ ਉਸੇ ਟਾਈਮ ਥਾਪੜਾ ਦਿੱਤਾ ਭਾਈ ਬਚਿੱਤਰ ਸਿੰਘ ਨੂੰ, ਜਿਨ੍ਹਾਂ ਨੇ ਹਾਥੀ ਦਾ ਮੁਕਾਬਲਾ ਕੀਤਾ। ਹੁਣ 7 ਮੈਂਬਰੀ ਕਮੇਟੀ ਬਣਾਈ ਸੀ। ਵੈਸੇ ਤਾਂ ਇਸ ਟਾਈਮ ਪੰਜ ਪ੍ਰਧਾਨੀ ਸਿਸਟਮ ਦੇ ਮੁਤਾਬਕ 5 ਮੈਂਬਰ ਖੜ੍ਹੇ ਆ ਅਕਾਲ ਤਖਤ ਦੇ ਹੁਕਮਾਂ ਤੇ ਪਹਿਰਾ ਦੇਣ ਲਈ, ਪਰ ਜੇ ਸੱਤਾਂ ਦੇ ਵਿੱਚੋਂ ਇੱਕ ਵੀ ਹੋਵੇ ਤਾਂ ਵੀ ਭੱਜਿਆ ਨਹੀਂ ਮੰਨਿਆ ਜਾ ਸਕਦਾ। ਅਕਾਲ ਤਖਤ ਦੇ ਹੁਕਮ ਜੋ ਖੜਾ ਸੋ ਖੜਾ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੂੰ ਮੰਨਦੇ ਹਾਂ, ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਮੰਨਦੇ ਹਾਂ। ਜਿਹੜੇ ਅਕਾਲ ਤਖਤ ਦੇ ਨਾਲ ਟਕਰਾਉਂਦੇ ਆ ਉਹਨਾਂ ਦਾ ਵਿਰੋਧ ਕਰਦੇ।